ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਅਸੀਂ ਆਏ ਤਲਵੰਡੀ ਸਾਬੋ ਦਮਦਮਾ ਸਾਹਿਬ ਪੰਜਾਬ ਟਰੈਕਟਰ ਸੇਲ ਪਰਚੇਜ ਚ। ਸੱਜਣੋ, ਇਹਨਾਂ ਕੋਲ ਬਾਈਆਂ ਕੋਲੇ ਹਮੇਸ਼ਾ 45 ਤੋਂ 50 ਟਰੈਕਟਰ ਖੜੇ ਹੁੰਦੇ ਹੈਗੇ। ਤੁਹਾਨੂੰ ਦਿਖਾਉਣੇ ਆ ਆਪਾਂ ਟਰੈਕਟਰਾਂ ਦੇ, ਬਾਈਆਂ ਨਾਲ ਕਰਾਉਣੇ ਆਪਾਂ ਗੱਲਬਾਤ ਵੀ ਕੀ ਰੇਟ ਆ ਤੇ ਕਿੰਨੇ ਮਾਡਲ ਆ। ਆਜੋ ਸੱਜਣੋ, ਕਰਾਈਏ ਗੱਲਬਾਤ ਬਾਈਆਂ। ਕੀ ਹਾਲ ਆ ਬਾਈ?
ਬਹੁਤ ਵਧੀਆ ਜੀ, ਬਹੁਤ ਵਧੀਆ।
ਠੀਕ ਹੋ?
ਸਭ ਤੋਂ ਪਹਿਲਾਂ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਇੰਨਾ ਸਾਰਾ ਪਿਆਰ ਦਿੱਤਾ ਸਾਨੂੰ।
ਠੀਕ ਹੈ। ਹਾਂਜੀ ਹਾਂਜੀ
ਆਪਾਂ ਸਭ ਤੋਂ ਪਹਿਲਾਂ ਮੇਨ ਲੋਕੇਸ਼ਨ ਦੱਸ ਦਈਏ ਵੀ ਆਪਾਂ ਜਿੱਥੇ ਖੜੇ ਆ।
ਹਾਂਜੀ ਹਾਂਜੀ।
ਆਪਾਂ ਖੜੇ ਆ ਜੀ ਤਲਵੰਡੀ ਸਾਬੋ, ਤਖਤ ਸ੍ਰੀ ਦਮਦਮਾ ਸਾਹਿਬ, ਬਠਿੰਡੇ ਜ਼ਿਲ੍ਹੇ ਦੀ ਤਹਿਸੀਲ ਆ ਇਹ ਤਲਵੰਡੀ ਸਾਬੋ, ਤਖਤ ਸ੍ਰੀ ਦਮਦਮਾ ਸਾਹਿਬ, ਰਵੀਦਾਸ ਚੌਂਕ ਆ ਜਿੱਥੇ ਆਪਾਂ ਖੜੇ ਆ, ਥਾਣੇ ਵਾਲਾ ਚੌਂਕ ਇਹ ਤਲਵੰਡੀ ਸਾਬੋ।
ਠੀਕ ਹੈ ਜੀ। ਠੀਕ ਹੈ ਜੀ। ਥਾਣੇ ਵਾਲੇ।
ਟਰੈਕਟਰਾਂ ਦੀ ਮੰਡੀ ਵੀ ਇੱਥੇ ਹੀ ਲੱਗਦੀ ਹੈ, ਮਾੜੀ ਜਿਹੀ ਪਿੱਛੇ ਝਾਤ ਮਰਵਾ ਦਿਓ। ਹਰ ਟਾਈਮ ਇੱਥੇ ਟਰੈਕਟਰ ਮਿਲਣਗੇ ਤੁਹਾਨੂੰ, ਜਦੋਂ ਮਰਜ਼ੀ ਆਓ।
ਤੇ ਆਪਣੇ ਕੋਲ ਟਰੈਕਟਰ ਕਿੰਨੇ ਨੇ ਬਾਈ?
ਆਪਣੇ ਕੋਲ ਟਰੈਕਟਰ ਹੁੰਦੇ ਆ 40 ਤੋਂ 50 ਟਰੈਕਟਰ ਹੁੰਦੇ ਆ ਹਮੇਸ਼ਾ ਹੀ, ਹਮੇਸ਼ਾ ਹੀ।
ਹਮੇਸ਼ਾ ਹੀ ਹੁੰਦੇ ਆ।
ਕੋਈ ਪੰਜ ਚਾਰ ਘੱਟ ਜਾਂਦੇ, ਕੋਈ ਵੱਧ ਜਾਂਦੇ, ਕਦੇ 55 ਰਹਿ ਜਾਂਦੇ, ਕਦੇ 45 ਰਹਿ ਜਾਂਦੇ ਆ।
ਠੀਕ ਹੈ। ਠੀਕ ਹੈ। ਹੂੰ ਹੂੰ
ਤੇ ਜਿਹੜੇ ਤਰ੍ਹਾਂ ਦਾ ਟਰੈਕਟਰ ਕਹੋਗੇ ਉਹ ਮਿਲ ਜੂ ਆਪਣੇ ਕੋਲ। ਜੇ ਕਿਸੇ ਵੀਰ ਨੇ ਲੋਨ ਕਰਾਉਣਾ, ਲੋਨ ਕਰਵਾ ਕੇ ਦੇਵਾਂਗੇ, ਸਿਬਲ ਸਕੋਰ ਸਹੀ ਚਾਹੀਦਾ। ਜੇ ਕਿਸੇ ਵੀਰ ਨੇ ਵਿੱਚ ਟਰੈਕਟਰ ਕਟਾਉਣਾ, ਕੋਈ ਟਰੈਕਟਰ ਵੀ ਵਿੱਚ ਕੱਟਿਆ ਜਾਊ ਵਾਜਬ ਰੇਟ ਤੇ।
ਠੀਕ ਹੈ।
ਅੱਜ ਟਰੈਕਟਰ ਦਿਖਾਉਣੇ ਆ ਤੁਹਾਨੂੰ sonalika35 2012 model,
ਠੀਕ ਹੈ। ਤੇ ਨੰਬਰ ਕਿੱਥੋਂ, ਨੰਬਰ ਕਿੱਥੋਂ ਬਈ?
ਵਧੀਆ ਟਰੈਕਟਰ ਆ। ਇਹਦਾ ਨੰਬਰ ਆ ਹਰਿਆਣਾ ਜੀ, NOC ਇਹਦੀ ਮਿਲ ਜੂ।
ਠੀਕ ਹੈ।
ਟਾਇਰ ਟੂਰ ਹੈਗੇ ਤੇ 90 95 ਪੈਸੇ।
ਇਹ ਪਾਰਟੀ ਕਿੰਨੀ ਹੈ?
ਪਾਰਟੀ ਇਹ ਹੋਊ ਦੂਜੀ ਤੀਜੀ ਪਾਰਟੀ ਹੋਊ, ਜਿਵੇਂ ਨੀਵੇਂ ਮਾਲ ਟਰੈਕਟਰ ਹੋ ਜਾਂਦੇ ਆ। ਇਹ ਸਾਰਾ ਟਰੈਕਟਰ ਰੀਜਨਲ ਆ, ਇਹ ਕੈਸ਼ ਦਾ ਟਰੈਕਟਰ ਆ, ਕੋਈ ਲਾਉਨ ਨਹੀਂ ਸ਼ੌਨ ਨਹੀਂ, ਡੰਡਾ ਫੱਟੀ ਛਤਰੀ ਸਮਾਨ ਨਾਲ ਆ।
ਠੀਕ ਹੈ। ਬਾਕੀ ਇੱਥੇ ਦਿਖਾ ਦੇ ਸਾਰਾ ਰੀਜਨਲ ਹੋਵੇ। ਠੀਕ ਹੈ। ਨੰਬਰ ਤੇ ਮਾਰ ਦੇ। ਠੀਕ ਹੈ। ਆ ਟੂਪਾ ਟਾਪਾ ਦਿਖਾ ਦੇ ਸਾਰੀਆਂ।
ਜਮਾ ਜ਼ਿਮੀਂਦਾਰਾ ਟਰੈਕਟਰ ਆ, ਕੋਈ ਉਹ ਨਹੀਂ ਕਰਿਆ ਇਹ ਤੇ ਲਿਪਾ ਪੋਚੀ ਵਾਲੀ ਗੱਲ ਨਹੀਂ ਕਿਸੇ ਪਾਸੋਂ।
ਹੂੰ ਹੂੰ ਇੱਥੇ ਮਾਰ। ਅੱਛਾ ਅੱਛਾ, ਠੀਕ ਹੈ ਜੀ। ਠੀਕ ਹੈ।
ਜ਼ਿਮੀਂਦਾਰਾ ਟਰੈਕਟਰ, ਇਹਦੀ ਡਿਮਾਂਡ ਆ 2 ਲੱਖ ਤੇ, ਹਾਂ ਡਿਜੀਟਲ ਮੀਟਰ ਆ ਇਹ, ਇਹਦੀ ਡਿਮਾਂਡ ਆ ਜੀ 2, ਹਾਂ ਮੀਟਰਾਂ ਤੇ ਕੈਮਰਾ ਮਾਰ ਦੋ।
ਡਿਜੀਟਲ ਮੀਟਰ ਹੈ ਨਾ? ਡਿਜੀਟਲ। ਬਾਈ ਕੈਮਰਾ ਮਾਰ ਦੇ ਡਿਜੀਟਲ।
ਇਹਦੀ ਡਿਮਾਂਡ ਆ 2,60,000 ਰੁਪਈਆ, 2,40,000 ਰੁਪਈਏ ਦਾ ਆਪਾਂ ਟਰੈਕਟਰ ਦੇ ਦਾਂਗੇ।
ਠੀਕ ਹੈ।
ਜੇ ਕੋਈ ਤੁਹਾਡੀ ਵੀਡੀਓ ਵੇਖ ਕੇ ਆਉਂਦਾ ਵੀ ਤੁਸੀਂ ਪਹਿਲੀ ਵਾਰ ਆਏ ਹੋ ਮੇਰੇ ਕੋਲੇ, ਤੇ 2,35,000 ਦਾ ਟਰੈਕਟਰ ਦੇ ਦਾਂਗੇ।
ਹੂੰ ਹੂੰ ਠੀਕ ਹੈ ਜੀ।
ਹਾਂਜੀ, ਇਹ ਹੈਗਾ ਜੀ 2018।
ਤੇ ਆਹ ਕਿੰਨੇ ਮਾਡਲ ਆ ਬਈ? 2018। ਨੰਬਰ ਕਿੱਥੋਂ ਦਾ ਬਈ ਇਹਦਾ?
ਹਾਂਜੀ, ਇਹਦਾ ਨੰਬਰ HR22 ਅੱਗੇ ਲਿਖਿਆ ਪਿਆ, ਫਸਟ ਪਾਰਟੀ, ਨਗਦ ਕੈਸ਼।
ਠੀਕ ਹੈ। ਟਰੈਕਟਰ ਸਾਰਾ ਰੀਜਨਲ ਹੈ ਇਹ?
ਇਹ ਟਰੈਕਟਰ ਦੀ ਸਾਰਾ ਰੀਜਨਲ ਆ, ਟਾਇਰ ਟੂਰ ਇਹਦੇ ਪਿਛਲੇ BKT ਦੇ 95 ਪੈਸੇ, ਮੂਹਰਲੇ MRF ਦੇ ਨਵੇਂ।
ਠੀਕ ਹੈ। ਮੂਹਰਲਾ ਰੇਡੀਅਲ ਆ ਗਿਆ ਨਾ।
ਹਾਂ, ਇਹ 57 HP ਵਾਲਾ ਆ ਗਿਆ ਜੀ, ਡਬਲ ਡਿਸਟ੍ਰੀਬਿਊਟਰ, ਤੇਲ ਬ੍ਰੇਕਾਂ, ਫੁੱਲ ਟੌਪ ਹੀ ਹੈ।
ਠੀਕ ਹੈ ਬਈ। ਠੀਕ ਹੈ, ਠੀਕ ਹੈ,
ਜਾਨੀ ਇਹ ਤਾਂ ਜਿੰਨੇ ਫੰਕਸ਼ਨ ਗਿਣਾਈ ਚੱਲਾਂਗੇ ਓਨੇ ਥੋੜੇ ਆ।
ਠੀਕ ਹੈ। ਮਾਡਲ ਕਿੰਨਾ ਕਿ ਬਈ ਇਹ?
16 ਦੇ ਟਾਇਰ ਵਾਲਾ, 2018 ਜੀ।
2018 ਮਾਡਲ।
ਹਾਂਜੀ, ਪਾਰਟੀ ਫਸਟ ਜੀ।
ਪਾਰਟੀ ਕਿਵੇਂ ਹੈ? First party.
ਹਾਂਜੀ ਹਾਂਜੀ,
ਠੀਕ ਹੈ। ਬੱਗੇ ਰਿੰਬਾ ਰੁੰਬਾ ਤੇ ਮਾਰਦੇ ਨਾਲ ਪਿੱਛੇ ਟੂਪਾ ਦਿਖਾ ਦੇ ਦੇਣਾ, ਨਿਕਲ ਨੂੰ ਚੱਕਰ ਆ। ਕੀ ਰੇਟ ਆ ਬਈ ਇਹਦਾ?
ਰੇਟ ਇਹਦਾ ਹੈਗਾ ਜੀ 5.25 ਲੱਖ ਰੁਪਏ ਆਪਾਂ ਇਹਦੀ ਡਿਮਾਂਡ ਰੱਖਦੇ ਆ।
5.25। ਠੀਕ ਹੈ।
ਇਹ ਟਰੈਕਟਰ ਦੇਣਾ ਜੀ 5.15 ਦਾ, 5.10 ਦਾ ਦੇ ਦਾਂਗੇ।
5 ਲੱਖ ਦਾ।
ਹਾਂ, ਇਹ ਟਰੈਕਟਰ ਤੇ 4 ਤੋਂ 4.5 ਦੇ ਵਿੱਚ ਲੋਨ ਵੀ ਹੋ ਜੂ, ਸਿਬਲ ਸਕੋਰ ਸਹੀ ਹੋਵੇ ਬੰਦੇ ਦਾ, 4.5 ਤੱਕ ਦਾ ਲੋਨ ਵੀ ਹੋ ਜੂ ਇਹਦੇ।
ਠੀਕ ਠੀਕ ਹੈ। ਠੀਕ ਹੈ, ਠੀਕ
ਇਹਦੇ 50-60 ਹਜ਼ਾਰ ਰੁਪਏ ਨਾਲ ਮੋਰਚਾ ਫਤਿਹ ਹੋ ਜੂ।
ਠੀਕ ਹੈ।
ਹਾਂਜੀ, ਅੱਗੇ ਇੱਧਰ ਇੱਕ ਟਰੈਕਟਰ ਹੋਰ ਆਪਣੇ ਕੋਲ, ਬਹੁਤ ਹੀ ਘੈਂਟ ਟਰੈਕਟਰ।
ਆਹ ਖੜਾ 45 ਵਾਲਾ ਫਾਰਮ ਟਰੈਕ ਰੀਜਨਲ ਹੋਵੇ ਫਿਰ ਇਹ।
ਹਾਂਜੀ, ਜਮਾ ਕਿਸੇ ਪਾਸਿਓਂ ਕਲਮ ਤਾਂ ਲੱਗਣ ਦੀ ਦੂਰ ਦੀ ਤੇ ਗੱਲ ਆ, ਰੰਗ ਵਾਲੀ ਦੁਕਾਨ ਤੇ ਮੂਹਰ ਦੀ ਵੀ ਨਹੀਂ।
ਬਾਕੀ ਟਰੈਕਟਰ ਦੀ ਕੰਡੀਸ਼ਨ ਬਹੁਤ ਸੋਹਣੀ ਪਈ ਹੈ ਨਾ?
ਹਾਂਜੀ।
ਬਹੁਤ ਹੀ ਜ਼ਿਆਦਾ ਸੋਹਣੀ। ਨੰਬਰ ਕਿੱਥੋਂ ਦਾ ਬਾਈ ਇਹਦਾ?
ਨੰਬਰ ਇਹਦਾ HR ਬਾਈ।
HR ਬਾਈ।
ਹਾਂਜੀ।
ਠੀਕ ਹੈ। ਅੱਗੇ ਰਿੰਬਾ ਰੁੰਬਾ ਤੇ ਮਾਰ ਦੇ ਇਹਦਾ।
ਪਾਰਟੀ ਇਹ ਵੀ ਪਹਿਲੀ ਆ।
ਪਾਰਟੀ ਪਹਿਲੀ ਹੈ।
ਹਾਂ, ਕਲੀਅਰ ਦਾ ਟਰੈਕਟਰ ਆ।
ਠੀਕ ਹੈ ਜੀ।
ਸਮਾਨ, ਡੰਡਾ, ਫੱਟੀ, ਛਤਰੀ ਸਾਰਾ ਨਾਲ ਹੀ ਆ।
ਬਾਕੀ ਰੇਟ ਕਿੰਨਾ ਬਾਈ ਇਹਦਾ?
ਇਹਦਾ ਰੇਟ ਹੈ ਜੀ 3,75,000 ਰੁਪਇਆ।
ਅੱਛਾ, ਤੇ ਦੇਣਾ ਕਿੰਨੇ ਦਾ ਆਪਾਂ?
ਇਹ ਟਰੈਕਟਰ ਦੇਣਾ ਆਪਾਂ 3,55,000 ਦਾ।
3,55,000।
ਹਾਂਜੀ। ਟਰੈਕਟਰ ਜੈਨੂਅਨ ਆ ਸਾਰਾ, ਕਿਸੇ ਪਾਸੋਂ ਲਾਂਭੇ ਵਾਲੀ ਗੱਲ ਨਹੀਂ।
ਠੀਕ ਹੈ, ਠੀਕ ਹੈ ਬਾਈ। ਤੇ ਬਾਈ ਆਹ 855?
ਇਹ 2010 ਮਾਡਲ ਆ।
PB number ਆ ਗਿਆ ਵੀ ਹੈ ਨਾ?
PB number ਆ, ਕਿਰਲੋਸਕਰ ਵਾਲਾ ਇੰਜਨ ਆ ਇਹ। ਰਿਵਰਸ ਪੀਟੀਓ 9 10 ਚ ਕਿਰਲੋਸਕਰ ਤੇ ਰਿਵਰਸ ਪੀਟੀਓ ਦੀ ਬਹੁਤ ਜ਼ਿਆਦਾ ਮੰਗ ਹੁੰਦੀ ਹੈ ਸਿੰਪਲ ਸਟੀਅਰਿੰਗ 'ਚ।
ਠੀਕ ਹੈ ਬਾਈ।
ਟਾਇਰ ਇਹਦੇ 14 ਵਾਲੇ ਨਵੇਂ ਆ।
ਠੀਕ ਹੈ ਬਾਈ। ਬਾਕੀ ਰਿੰਬਾ ਰੁੰਬਾ ਤੇ ਮਾਰ ਦੇ ਇਹਦੇ। ਤੇ ਪਾਰਟੀ ਕਿਵੇਂ ਬਾਈ ਇਹ?
ਇਹ ਫਸਟ ਸੈਕੰਡ ਹੋਆ ਇਹ ਨਾ, ਥੋੜਾ ਗੱਲ ਕੀ ਆ ਵੀ ਪਾਰਟੀ ਤਕਰੀਬਨ ਫਸਟ ਵੀ ਹੁੰਦੇ, ਸੈਕੰਡ ਵੀ ਹੁੰਦੇ ਆਪਣੇ ਕੋਲੇ।
ਹੂੰ ਹੂੰ ਅੱਛਾ ਅੱਛਾ, ਠੀਕ ਹੈ।
ਕਹਿਣ ਦਾ ਮਤਲਬ ਜਿਹੜੇ ਬੰਦੇ ਤੋਂ ਆਪਾਂ ਲਿਆ ਉਹਦੇ ਨਾਮ ਹੋਊਗਾ ਇਹ।
ਅੱਛਾ ਅੱਛਾ।
ਉਹ ਤੋਂ ਆਪਾਂ ਕਾਪੀ, ਕਾਗਜ਼, ਐਫੀਡੇਵਿਟ ਸਾਰਾ ਉਹ ਤੋਂ ਲੈਂਦੇ ਆਪਾਂ, ਇਹ ਨਹੀਂ ਲੈਂਦੇ ਵੀ ਗਾਂਹ ਦੀ ਗਾਂਹ ਵਾਲਾ ਟਰੈਕਟਰ ਨਹੀਂ ਆਪਾਂ ਲਿਆ ਕਦੇ, ਨਹੀਂ ਲੈਣਾ।
ਅੱਛਾ ਅੱਛਾ। ਠੀਕ ਹੈ। ਡਿਮਾਂਡ ਕੀ ਹੈ ਬਾਈ ਦੀ?
ਜਿਹੜੇ ਬੰਦੇ ਤੋਂ ਲਵਾਂਗੇ ਉਹਦੇ ਨਾਂ ਹੀ ਕਾਗਜ਼ ਪੱਤਰ ਹੋਣਗੇ, ਐਂ ਲੈਂਦੇ ਆ ਵੀ ਪਾਰਟੀ ਹੁਣ ਇੰਨੇ ਟਰੈਕਟਰਾਂ 'ਚ ਨਹੀਂ ਕਾਪੀ ਕਾਗਜ਼ ਦੇਖਿਆ।
ਹੂੰ ਹੂੰ ਠੀਕ ਹੈ ਜੀ।
ਜਿਹੜੇ ਜ਼ਿਆਦਾ ਉੱਚੇ ਮਾਲ ਟਰੈਕਟਰ ਤਕਰੀਬਨ ਹੀ ਫਸਟ ਪਾਰਟੀ ਦੇ ਲੈਂਦੇ ਆਪਾਂ, 18, 19, 20।
ਹੂੰ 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 ਉਹ ਫਸਟ ਕੁਆਲਿਟੀ ਹਾਂ, ਠੀਕ ਹੈ ਬਾਈ।
ਜਿਵੇਂ 18 ਆ, 15, ਇਹ ਫਸਟ ਪਾਰਟੀ ਆ।
ਠੀਕ ਹੈ। ਤੇ ਡਿਮਾਂਡ ਕੀ ਹੈ ਬਾਈ ਦੀ?
ਡਿਮਾਂਡ ਹੈ ਇਹਦੀ ਜੀ 3,40,000 ਰੁਪਿਆ। ਇਹ ਟਰੈਕਟਰ ਦੇ ਦਾਂਗੇ ਆਪਾਂ 3,15,000 ਦਾ।
ਦੇਣਾ ਕਿੰਨੇ ਦਾ? 3,15,000।
ਹਾਂਜੀ।
ਠੀਕ ਹੈ। ਟਰੈਕਟਰ ਸਾਰਾ ਨਾਲ ਇਹ?
55 ਮਾੜਾ ਮੋਟਾ ਕੋਈ ਹਲਕਾ ਫੁਲਕਾ ਪੁਰਾਣਾ ਹੋਇਆ।
ਅੱਛਾ ਅੱਛਾ, ਠੀਕ ਹੈ ਜੀ।
ਹਾਂ।
ਤੇ ਆਹ 855 ਬਾਈ?
ਅੱਗੇ ਵੇਖ ਲਓ। ਇਹ 2017 ਮਾਡਲ ਆ ਵੀਰੇ।
ਠੀਕ ਹੈ ਬਾਈ।
ਇਹਦੇ ਟਾਇਰ 15 ਨਾਲ 28 ਵਾਲੇ ਪਵਾਏ ਅਗਲੇ ਨੇ ਸ਼ੌਕੀਏ ਤੌਰ ਤੇ, ਊਂ 14 ਦੇ ਆਉਂਦੇ ਹੁੰਦੇ ਉਹਨੂੰ।
15 9 28 ਵਾਲੇ?
ਹਾਂਜੀ।
ਠੀਕ ਹੈ। ਉਹ 14 ਨਹੀਂ ਹੋ ਗਿਆ ਨਾ ਬਾਈ?
ਹਾਂਜੀ।
ਤੇ ਨੰਬਰ ਕਿੱਥੋਂ ਦਾ ਬਾਈ ਇਹਦਾ?
ਨੰਬਰ ਇਹਦਾ HR 20 ਹਰਿਆਣੇ ਦਾ, ਇਹ ਵੀ ਫਸਟ ਪਾਰਟੀ ਦਾ।
Haryana number ਆ ਗਿਆ। ਠੀਕ ਹੈ ਬਾਈ।
ਕਲੀਅਰ ਦਾ ਟਰੈਕਟਰ ਇਹ ਵੀ।
ਇਹ ਨਾਲ ਸਾਰਾ ਨਾ ਇਹ?
ਜਮਾ ਰੀਜਨਲ, ਜਮਾ ਰੀਜਨਲ ਵੀਰੇ। ਤੇ ਪਾਰਟੀ ਫਸਟ ਹੀ।
ਪਾਰਟੀ ਕਿੰਨੀ? ਫਸਟ।
ਹਾਂ।
ਕੀ ਡਿਮਾਂਡ ਆ ਬਈ ਇਹਦੀ?
ਇਹਦੀ 5,75,000 ਰੁਪਏ ਡਿਮਾਂਡ ਆ।
ਅੱਛਾ ਅੱਛਾ।
ਇਹ ਟਰੈਕਟਰ ਆਪਾਂ ਦੇ ਦਾਂਗੇ ਜੀ ਇੱਕੋ ਹੀ ਗੱਲ 540 ਦਾ।
540।
ਹਾਂਜੀ।
ਠੀਕ ਹੈ। ਨਵੀਂ ਲੱਗੇ ਟਰੈਕਟਰ ਤੇ। ਤੇ ਟਰੈਕਟਰ ਦੀ ਕੰਡੀਸ਼ਨ ਬਾਕੀ ਤੁਹਾਡੇ ਸਾਹਮਣੇ ਹੈਗੀ। ਤੇ ਬਈ ਆਹ 855?
ਇਹ 2013 ਮਾਡਲ ਹੈ ਜੀ।
2013 ਮਾਡਲ।
ਹਾਂਜੀ।
ਠੀਕ ਹੈ ਬਈ। ਤੇ ਨੰਬਰ ਕਿੱਥੋਂ ਦਾ ਬਈ ਇਹਦਾ?
ਨੰਬਰ ਇਹਦਾ ਵੀ HR।
ਅੱਛਾ, HR ਆ ਗਿਆ।
ਹਾਂਜੀ।
ਠੀਕ ਹੈ। ਚਾਰੇ ਟਾਇਰ ਨਵੇਂ ਆ ਨਾ ਬਈ ਇਹਦੇ ਤਾਂ?
ਇਹਦੇ ਟਾਇਰ ਵੀ ਨਵੇਂ ਆ ਚਾਰੇ ਜੀ।
ਹੂੰ ਹੂੰ ਬਾਕੀ ਰੰਬਾ ਰੁੰਬਾ ਤੇ ਮਾਰ।
12 ਪਲਾਈ ਵਾਲੇ ਟਾਇਰ ਆ, ਟੌਪ ਵਾਲਾ ਮਾਡਲ।
ਠੀਕ ਹੈ ਬਈ।
60-65 ਹਜ਼ਾਰ ਦੇ ਟਾਇਰ ਆ ਇਹ ਮੌਕੇ ਤੇ। ਛਤਰੀ ਛੁਤਰੀ ਪੂਰੀ ਸ਼ੌਂਕੀਆ ਲੱਗੀ ਆ, ਪਾਸੇ ਵਾਲੇ ਪੜਦੇ ਪੁੜਦੇ ਲਾ ਕੇ।
ਹੂੰ ਹੂੰ ਤੇ ਪਾਰਟੀ ਕਿਵੇਂ ਬਈ ਇਹ?
ਪਾਰਟੀ ਇਹ ਹੋ ਸਕਦਾ ਸੈਕਿੰਡ ਹੋਵੇ।
ਅੱਛਾ ਅੱਛਾ।
ਹਾਂ, ਫਸਟ ਨਹੀਂ ਹੈਗਾ, ਮੈਂ ਤੈਨੂੰ ਐਵੇਂ ਕਹੀ ਚੱਲਾਂ ਵੀ ਬਾਕੀ ਮੈਂ ਕਾਪੀ ਨਹੀਂ ਵੇਖੀ ਜਿਹੜੀ ਗੱਲ।
ਠੀਕ ਹੈ, ਠੀਕ ਹੈ, ਠੀਕ। ਠੀਕ ਹੈ।
ਸੈਕਿੰਡ ਮੰਨ ਕੇ ਲਵੇ, ਸਾਰਾ ਓਰੀਜਨਲ ਹੈ ਵੀਰੇ।
ਰੀਜਨਲ ਸਾਰਾ ਹੈ? ਠੀਕ ਆ। ਕੀ ਡਿਮਾਂਡ ਆ ਬਈ ਇਹਦੀ?
ਆ ਲੈ, ਇਹਦੀ ਡਿਮਾਂਡ ਹੈ 4,75,000 ਰੁਪਏ। ਇਹ ਟਰੈਕਟਰ ਦੇ ਦਾਂਗੇ ਆਪਾਂ 4,40,000 ਦਾ।
4,75,000। 4,40,000।
ਹਾਂਜੀ।
ਠੀਕ ਹੈ ਬਈ।
ਤੇ ਆਹ ਬਈ DI 50 ਵਾਲਾ?
DI 50, ਇਹ 52 ਕੈਟਾਗਰੀ ਦਾ ਟਰੈਕਟਰ ਹੈ ਜੀ, ਤਿੰਨ ਸਿਲੰਡਰ।
ਠੀਕ ਹੈ ਬਈ।
2020 ਮਾਡਲ ਆ।
ਇਹ ਕਿਵੇਂ ਤਿੰਨ ਸਿਲੰਡਰ ਹੈ?
ਕੰਡੀਸ਼ਨ ਹਾਂ, ਤਿੰਨ ਸਿਲੰਡਰ ਚ ਆ ਜਾਂਦਾ ਜੀ ਇਹ।
ਇਹ ਚਾਰ ਚ ਨਹੀਂ ਆਉਂਦੇ ਸੀ?
4 ਚੋਂ 750 ਆਉਂਦੇ ਜਿਹੜੇ DI 50।
ਅੱਛਾ, ਇਹ DI 50 ਹਨਾ?
ਇਹ ਤਿੰਨ ਸਿਲੰਡਰ ਸਿਕੰਦਰ 52 ਹਾਰਸ ਪਾਵਰ ਵਾਲਾ, ਦਿਖਾ ਦਿਓ ਕੈਟਾਗਰੀ।
ਠੀਕ ਠੀਕ ਹੈ ਬਈ।
ਸਾਰੀ ਕੰਡੀਸ਼ਨ ਹੀ 98% ਹੈ, ਟਾਇਰ, ਛਤਰੀ, ਡੰਡੇ, ਬੰਪਰ ਸਾਰਾ 98% ਟਰੈਕਟਰ ਪਿਆ ਹੈ।
ਹੂੰ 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 ਠੀਕ ਹੈ। ਨੰਬਰ ਕਿੱਥੋਂ ਦਾ ਬਈ ਇਹਦਾ?
ਨੰਬਰ ਇਹਦਾ HRB HR 22 Fatehabad ਦਾ।
HR। ਠੀਕ ਹੈ, ਫਤਿਹ।
ਕਲੀਅਰ ਦਾ ਟਰੈਕਟਰ ਆ, ਫਸਟ ਪਾਰਟੀ ਦਾ।
ਠੀਕ ਹੈ, First party.
ਹਾਂਜੀ।
ਠੀਕ ਹੈ। ਬਾਕੀ ਨੰਬਰ ਉੰਬਰ ਦੇ ਮਾਰੇ ਸਾਰੇ ਕਸਟਮਰ। ਛਤਰੀ ਛੁਤਰੀ ਦਿਖਾ ਸੱਜਣੋ, ਛਤਰੀ ਵੀ ਨਵੀਂ ਲੱਗੀ ਹੈ ਟਰੈਕਟਰ ਦੇ। ਕੀ ਡਿਮਾਂਡ ਆ ਬਈ ਇਹਦੀ?
ਇਹਦੀ ਡਿਮਾਂਡ 5 ਲੱਖ ਤੇ 35,000।
5 ਲੱਖ 35। ਬਾਕੀ ਮੌਕੇ ਤੇ?
ਮੌਕੇ ਤੇ ਟਰੈਕਟਰ ਦੇਣਾ ਜੀ 5 ਲੱਖ 20 ਦਾ ਦੇਣਾ ਜੀ, 5 15 ਦਾ ਦੇਣਾ।
5 15।
ਹਾਂਜੀ, ਜਾਇਜ਼ ਰੇਟ ਦਿੰਦੇ ਆਪਾਂ ਸਾਰੇ।
ਠੀਕ ਹੈ ਜੀ, ਜੈ ਠੀਕ। ਆਹ ਗਾ ਫਾਰਮ ਟਰੈਕ 65 EPI ਨਾ?
farm track 65, ਇਹ ਟਰੈਕਟਰ ਫਾਰਮ ਟਰੈਕ, ਇਹਦੀ ਬਹੁਤ ਜ਼ਿਆਦਾ ਮੰਗ ਅੱਜ ਕੱਲ੍ਹ, ਟ੍ਰੈਂਡਿੰਗ 'ਚ ਹੈ ਕੰਮ।
ਹੂੰ ਹੂੰ ਠੀਕ ਹੈ ਬਈ। ਠੀਕ ਹੈ। ਕਿੰਨੇ ਮਾਡਲ ਹੈ ਇਹ?
ਇਹ 2009 ਦੇ ਮਾਰਕੇ ਜੀ, 10 4 ਸੀ ਬਣੀ ਇਹਦੀ।
ਅੱਛਾ ਅੱਛਾ।
ਪਾਰਟੀ ਹੋ ਸਕਦਾ ਇਹ ਵੀ ਫਸਟ ਹੀ ਹੋਵੇ।
ਅੱਛਾ, ਫਸਟ ਹੈ।
ਟਾਇਰ ਟੂਰ ਇਹ ਹੈ ਸਾਰਾ ਰੀਜਨਲ ਇਹ, ਵਿੱਚੋਂ ਮਗਰਿਆੜ ਜਿੱਥੋਂ ਲਿਆ ਰੰਗ ਰੁੰਗ ਬਾਈ, ਪੈਰਾਂ ਚੋਂ ਜਰਜੀ ਦਿਖਾ ਦਿਓ ਜਿਵੇਂ ਹੈਗੀ ਆ ਪੈਰਾਂ ਜਾਂ ਚ ਮਗਰਿਆੜਾਂ ਦੇ ਇੱਥੇ ਜਿਵੇਂ ਹੈਗੀ ਆ, ਜੈਨੂਅਨ ਹੀ ਇਹਦੀ ਜਰ।
ਸਾਰੇ ਦਿਨ। ਅੱਛਾ, ਬਾਕੀ ਦਿਖਾ ਦੇ ਸਾਰਾ, ਥੱਲੋਂ ਮਾਰ ਦੇ ਤੇ ਪੈਰਾਂ ਨਾਲ ਸਾਰਾ ਦਿਖਾ ਦੇ। ਹਾਂ, ਇੱਥੇ ਉੱਥੇ ਹੀ ਮਾਰ ਦੇ ਸਾਰਾ। ਹਾਂ, ਹੂੰ ਠੀਕ ਹੈ ਬਈ। ਤੇ ਟਾਇਰ ਬਾਈ ਇਹਦੇ?
ਪਿਛਲੇ ਟਾਇਰ ਇਹਦੇ ਹੈਗੇ 16 ਨਾਲ 28 ਦੇ 80 ਪਏ, ਅਗਲੇ ਟਾਇਰ ਅੱਧੇ ਕਾ।
ਅੱਛਾ ਅੱਛਾ। ਠੀਕ ਹੈ ਬਈ।
ਇਹਦੀ ਡਿਮਾਂਡ ਤਾਂ ਕਰਦੇ ਜੀ 3,40,000।
ਅੱਛਾ ਅੱਛਾ।
ਇਹ ਟਰੈਕਟਰ ਦੇਣਾ 2,90,000 ਦਾ, 50,000 ਰੁਪਏ ਘਟਾ ਕੇ।
ਦੋ। ਠੀਕ ਹੈ ਬਈ।
ਅੱਗੇ ਆ ਗਿਆ 36 30।
36 ਕਿੰਨੇ ਮਾਡਲ ਆ ਵੀ ਇਹ? ਫੋਰਡ ਆ ਗਿਆ ਨਾ ਇਹ?
ਫੋਰਡ ਵਾਲਿਆਂ ਦਾ ਆ ਗਿਆ ਇਹ ਸੈਂਟਰ ਗੇਅਰ, 2003 ਮਾਡਲ ਆ।
ਸੈਂਟਰ ਗੇਅਰ। ਅੱਛਾ, ਠੀਕ ਹੈ ਬਈ। ਇਹ ਕਿੰਨੇ ਚ ਆਉਣ ਲੱਗੇ ਸਾਈਡ ਗੇਅਰ ਇਹ? ਪੰਜ ਚ?
ਇਹ ਪੰਜ ਚ ਆਉਣ ਲੱਗਿਆ ਜੀ ਸਾਈਡ ਗੇਅਰ।
ਠੀਕ ਹੈ ਬਈ।
ਵਧੀਆ ਲਿਫਟ ਲੁਫਟ ਵਾਲੀ ਪਾਈਪ ਪੂਪ, ਟਰਾਲੀ ਚੱਕਣ ਵਾਲੀ ਵਧੀਆ ਸਿਸਟਮ ਨਾਲ ਲਾਈ ਵੀ ਅਗਲੇ ਨੇ, ਡਿਸਟ੍ਰੀਬਿਊਟਰ ਵਾਂਗੂ।
ਠੀਕ ਹੈ ਬਈ। ਹੂੰ ਹੂੰ
ਛਤਰੀ ਛੁਤਰੀ ਜਮਾ ਹਾਲੈਂਡ ਵਾਲੀ ਵੇਖੋ ਨਵਿਆਂ ਵਰਗੀ ਆ।
ਬਾਕੀ ਛਾਤਰੀ ਛੁਤਰੀ ਮਾਰ ਦੇ ਕੈਮਰਾ।
ਹਾਂ, ਬੰਪਰ ਵੇਖੋ, ਬੰਪਰ ਦਿਖਾਓ ਜਮਾ ਰੀਜਨਲ ਨਾਲ ਦਾ ਜੈਨੂਅਨ।
ਬਾਕੀ ਬੈਂਪਰ ਰੇ ਨਾਲ ਨਾਲ ਦਾ ਜੈਨੂਅਨ।
ਅੱਜ ਇਹ ਜੇ ਬੰਪਰ ਲਈਏ 6-7 ਹਜ਼ਾਰ ਦਾ ਬੰਪਰ ਆ ਜਿਹੜਾ ਇਹ ਬੰਪਰ ਆ।
ਹੂੰ ਹੂੰ ਠੀਕ ਹੈ ਬਈ। ਹੂੰ ਹੂੰ
ਇਹਦੇ ਨਾਲ ਦੇ ਦੋ ਟਰੈਕਟਰ ਆਪਣੇ ਕੋਲ, ਇੱਕ 2002 ਮਾਡਲ ਵੀ ਆ, ਉਹ ਸਾਹਮਣੇ ਖੜਾ ਆਪਣੇ ਸ਼ੋਰੂਮ ਦੇ ਅੱਗੇ, ਉਹ ਵੀ ਦਿਖਾ ਦਿਓ।
ਅੱਛਾ ਅੱਛਾ। ਅੱਛਾ ਜੀ। ਹੂੰ ਹੂੰ
ਉਹਦੇ BKT ਦਾ ਚੌਕੜਾ ਜਮਾ ਹੀ ਨਵਾਂ, ਹਜੇ ਅੱਖਰ ਵੀ ਨਹੀਂ ਢਏ।
ਅੱਛਾ ਅੱਛਾ। ਇਹਦੇ ਟਾਇਰ ਕਿੰਨੇ ਕਿੰਨੇ ਪਰਸੈਂਟ ਆ?
ਇਹਦੇ ਟਾਇਰ ਆ ਜੀ 90 ਪੈਸੇ ਪਿਛਲੇ, ਮੂਹਰਲੇ 75 ਪੈਸੇ।
ਮੂਰਲੇ 75।
ਟਰੈਕਟਰ ਜੈਨੂਅਨ ਆ ਸਾਰਾ, ਮਗਰਿਆੜ ਮੂੜ ਦਿਖਾ ਦੇ ਬਈ, ਕਿਤੇ ਚੌਂ ਦਾ ਦਾਗ ਵੀ ਨਹੀਂ।
ਨੰਬਰ ਕਿੱਥੋਂ ਦਾ ਸੀ ਬਾਈ?
ਹਰਿਆਣਾ ਨੰਬਰ ਆ।
ਪਾਰਟੀ ਕਿਵੇਂ ਹੈ?
ਪਾਰਟੀ ਫਸਟ ਸੈਕੰਡ ਹੋ।
ਫਸਟ ਸਿੰਗਲ। ਠੀਕ। ਬਾਕੀ ਮਾਰਦੇ ਟੁੱਪਾ ਟਾਪਾ ਨਹੀਂ ਉਹ ਕੈਮਰਾ ਨਾਲ ਲਿੰਕਾਂ ਲੋਕਾਂ ਦਾ।
ਇਹਦੇ ਨਾਲ ਦਾ ਇੱਕ ਹੋਰ ਵੀ ਆਪਣੇ ਕੋਲ 2002, ਉਹਦਾ ਚੌਕੜਾ BKT ਦਾ ਜਮਾ ਨਵਾਂ, ਕੰਡੀਸ਼ਨ ਉਹਦੀ ਵੀ ਇਹ ਜੀ।
ਠੀਕ ਹੈ ਜੀ। ਆ ਜਮਾ ਨਵਾਂ। ਠੀਕ ਹੈ ਬਈ।
ਇਹਦਾ 2,80,000 ਰੁਪਇਆ ਡਿਮਾਂਡ ਆ, 2,65,000 ਦਾ ਦੇਣਾ ਆਪਾਂ।
2 ਲੱਖ 65 ਦਾ।
ਹਾਂਜੀ। ਉਹਦਾ ਦੂਸਰਾ ਉਹ ਦਿਖਾ ਦਿਓ ਤੁਸੀਂ ਦੁਬਾਰੇ ਜਾ ਕੇ ਵੀਡੀਓ 'ਚ, ਉਹਦੇ ਮੂਹਰੇ ਲਿਖਿਆ ਪਿਆ, ਲਿਖੇ ਨੂੰ 30,000 ਰੁਪਇਆ ਘੱਟ ਜਾਂਗੇ ਜਿੰਨੇ ਲਿਖੇ ਹੋਏ, ਮਾੜਾ ਜਿਹਾ ਚੈੱਕ ਕਰ ਲਿਓ ਕਿੰਨੇ ਲਿਖੇ।
ਠੀਕ। ਹੂੰ ਹੂੰ ਨਾ ਕੋਈ। ਠੀਕ ਹੈ।
35,000 ਘੱਟ ਜਾਂਗੇ ਬਸ ਉਹ ਚੋਂ, ਉਹਦਾ ਤਿੰਨ ਤੋਂ ਉੱਪਰ ਆ ਕੁਛ।
ਠੀਕ ਹੈ। ਅੱਛਾ।
ਉਹਦੇ BKT ਦਾ ਚੌਕੜਾ ਜਮਾ ਨਵਾਂ।
ਤੇ ਆ ਜੌਂਡੀਅਰ ਬਈ?
ਇਹ ਆ ਗਿਆ ਜੀ 52 10 2000 ਤੇ 22 ਮਾਡਲ।
2022 ਮਾਡਲ।
ਹਾਂਜੀ।
ਠੀਕ। ਕਿੱਥੋਂ ਨੰਬਰ ਬਈ ਦਾ?
ਇਹਦਾ ਨੰਬਰ PV03 ਬਠਿੰਡੇ ਦਾ।
ਪਾਰਟੀ?
ਪਾਰਟੀ ਪਹਿਲੀ।
ਠੀਕ ਹੈ।
ਇਹਦਾ ਐ ਮੰਨੋ ਵੀ ਮੈਂ ਹੀ ਨਵਾਂ ਕਢਾਇਆ, ਮੰਨ ਕੇ ਚੱਲੋ।
ਹੂੰ ਹੂੰ
ਕੰਧ ਸੰਨ ਆ ਸਾਡੀ, ਗਵਾਂਢੀ ਬੰਦੇ ਆ, ਉਹਨਾਂ ਤੋਂ ਲਿਆ ਇਹ।
ਅੱਛਾ ਅੱਛਾ। ਠੀਕ, ਉਹਨਾਂ ਤੋਂ ਲੈਤਾ ਹੈ।
ਉਹਨਾਂ ਦਾ ਫੋਨ ਨੰਬਰ ਦੇ ਦਾਂਗੇ ਆਪਾਂ, ਬੰਦੇ ਨੂੰ ਸਿੱਧਾ ਪੁੱਛ ਲੈ, ਸਾਨੂੰ ਪੁੱਛਣ ਦੀ ਲੋੜ ਨਹੀਂ।
ਠੀਕ ਹੈ।
ਸਾਡੇ ਨਾਲ ਤਾਂ ਇਕੱਲਾ ਰੇਟ ਕਰ ਲੈ ਵੀ ਕਿੰਨਾ ਕੁ ਚਲਾਇਆ।
ਤੇ ਟਾਇਰ ਬਾਈ ਪਿਛਲੇ ਨਵੇਂ ਆ ਨਾ?
ਟਾਇਰ ਇਹਦੇ ਪਿਛਲੇ ਵੀ ਇਹਦੇ ਨਾਲ ਦੇ ਆ।
ਅੱਛਾ ਅੱਛਾ।
ਇਹਦੇ ਪਹਿਲਾਂ 66 ਦਾ ਹੀ ਚੌਕੜਾ ਹੀ।
ਅੱਛਾ ਅੱਛਾ।
ਉਹਨਾਂ ਨੂੰ 66 ਪਸੰਦ ਨਹੀਂ ਸੀ, ਉਹਨਾਂ ਨੇ ਨਾਲ ਦੀ ਨਾਲ ਤੁਰਤ ਲਵਾ ਕੇ BKT ਪਵਾ ਲਈ ਸੀ ਉਦੋਂ ਹੀ।
BKT ਦੇ ਉੱਪਰ ਚੱਲਿਆ ਕਿਵੇਂ ਕੁਝ ਚੱਲਿਆ ਚੱਲਿਆ 800 900 ਘੰਟਾ, ਠੀਕ ਹੈ।
ਚੱਲਿਆ ਇਹ 8-900 ਘੰਟਾ ਚੱਲਿਆ ਹੋਇਆ ਵੀਰ। ਹਾਂਜੀ, 22 ਮਾਡਲ ਆ, PV number ਆ, ਟੌਪ ਵਾਲਾ ਗੇਅਰ ਪ੍ਰੋ ਵਾਲਾ ਟਰੈਕਟਰ ਆ ਇਹ।
ਬਿੱਡ। ਹੂੰ ਹੂੰ ਠੀਕ ਹੈ ਬਾਈ, ਠੀਕ ਹੈ।
ਡਿਸਟ੍ਰੀਬਿਊਟਰ ਡਬਲ, ਫੁੱਲ ਟੌਪ ਟਰੈਕਟਰ ਵੀ ਵਿਖਾ ਦੇ, ਬਸ ਦੇਖਣ ਨੂੰ ਮਾਡਲ ਹੀ ਦੱਸਣ ਨੂੰ ਮਾਡਲ 22 ਆ, ਟਰੈਕਟਰ 25 ਨਾਲ ਦਾ ਹੀ ਆ।
ਹੂੰ ਹੂੰ ਬਾਕੀ ਛਾਤਰੀ ਛੁਤਰੀ ਵੀ ਨਹੀਂ ਮਾਰਦੇ ਕੈਮਰਾ ਹੋਇਆ, ਛਾਤਰੀ ਵੀ ਨਹੀਂ ਮਾਰਦੇ। 25 ਨਾਲ ਦੀ ਸਾਫ ਬਹੁਤ ਬੈਟਰ ਟਰੈਕਟਰ ਨਾ।
ਹਾਂਜੀ ਹਾਂਜੀ।
ਡਿਮਾਂਡ ਕੀ ਹੈ ਬਾਈ ਦੀ?
ਡਿਮਾਂਡ ਇਹਦੀ 7,75,000 ਰੁਪਏ।
ਤੇ ਦੇਣਾ ਕਿੰਨੇ ਦਾ?
ਦੇਣਾ ਟਰੈਕਟਰ ਦੇਣਾ ਇਹ ਇੱਕੋ ਹੀ ਗੱਲ 7,55,000 ਦਾ।
55,
ਜੈਸ ਨੋ ਦਾ ਰੇਟ ਆ ਵੀਰੇ, 7.5 ਦਾ ਦੇ ਦਾਂਗੇ।
7.5 ਦਾ। ਠੀਕ ਹੈ,
ਹਾਂਜੀ, ਆ ਰਿੰਬ ਰੁੰਬ ਵਿਖਾ ਦਿਓ, ਇਹ ਨਹੀਂ ਵੀ ਕਿਸੇ ਕੱਦੂ 'ਚ ਵੜਿਆ ਜਾਂ ਕੋਈ ਹੋਰ।
ਠੀਕ ਹੈ, ਠੀਕ ਹੈ। ਰਿੰਬਾ ਰੁੰਬਾ ਤੇ ਮਾਰਦੇ ਬੱਗੀ ਕੈਮਰਾ।
ਜਿਹੜੀ
ਠੀਕ ਹੈ। ਤੇ ਆਹ ਬਾਈ ਮੈਚੀ 241।
ਅੱਗੇ ਆ ਗਿਆ ਮੈਸੀ 241, ਇਹ PV number ਆ, ਫਸਟ ਸੈਕੰਡ ਪਾਰਟੀ ਹੋਏ।
ਅੱਛਾ, PV number ਹੈ। ਠੀਕ ਹੈ ਬਾਈ।
MRF ਦਾ ਚੌਕੜਾ 90 ਪੈਸੇ ਇਹਦੇ।
ਅੱਛਾ, 90 ਪੈਸੇ।
ਰੀਜਨਲ ਵੇਟ ਤੇ ਬੰਪਰ ਮੈਸੀ ਦੇ ਨੀਵੇਂ ਮਾਡਲ 'ਚ ਬਹੁਤ ਘੱਟ ਮਿਲਦਾ ਹੁੰਦਾ।
ਅੱਛਾ।
ਇਹ ਸਮਾਨ ਆ 20-25 ਹਜ਼ਾਰ ਦਾ ਦੋਨੇ ਚੀਜ਼ਾਂ, ਬੰਪਰ ਤੇ ਵੇਟ, ਬੰਪਰ ਤੇ ਰੀਜਨਲ ਵੇਟ ਹੈਵੀ ਆ ਇਹ।
ਹੂੰ ਹੂੰ ਠੀਕ ਹੈ। ਬਾਕੀ ਰਿੰਬਾ ਰੁੰਬਾ ਤੇ ਮਾਰਦੇ ਕੈਮਰਾ ਸਾਰੇ। ਆ ਵੇਟ ਤਾਂ ਨਾਲ ਹੀ ਆਉਂਦੇ ਲੱਗੇ ਨਾ।
ਹਾਂ ਹਾਂ, ਇਹ ਨੀਵੇਂ ਮਾਡਲ 'ਚ ਕਿਸੇ ਟਰੈਕਟਰ ਦੀ ਮਿਲਦੇ ਆ।
ਅੱਛਾ ਅੱਛਾ, ਠੀਕ ਹੈ।
PV number ਹੈ।
ਪਾਰਟੀ ਕਿਵੇਂ ਪਈ ਹੈ?
ਪਾਰਟੀ ਸੈਕੰਡ ਹੋ ਸਕਦਾ ਇਹ, ਸੈਕੰਡ ਥਰਡ ਹੋਊ।
ਠੀਕ ਠੀਕ ਹੈ।
2005 ਮਾਡਲ ਆ, 2,65,000 ਰੁਪਏ ਡਿਮਾਂਡ ਆ ਇਹਦੀ।
ਠੀਕ ਹੈ ਬਈ।
ਇਹ ਬਾਈ ਇੱਕੋ ਹੀ ਰੇਟ ਆ, 2.25 ਲੱਖ ਦਾ ਦੇਣਾ, 40,000 discount ਹੈ ਜੀ।
ਠੀਕ ਹੈ ਬਈ।
ਠੀਕ ਹੈ ਜੀ।
ਹੂੰ ਹੂੰ
ਤੇ ਬਾਕੀ ਜਿਹੜਾ ਅੱਗੇ ਖੜਾ ਆਪਣਾ ਟਰੈਕਟਰ ਸ਼ੋਰੂਮ ਦੇ ਪਰਲੇ ਸਾਹਮਣੇ 36 ਦੀ ਟਰੈਕਟਰ, ਉਹ ਦਿਖਾ ਦਿਓ।
ਹੂੰ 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 ਠੀਕ ਹੈ ਬਈ।
ਟਰੈਕਟਰ ਆਪਣੇ ਕੋਲੇ ਹੋਰ ਵੀ ਬਹੁਤ ਆ, ਕੁਝ ਟਰੈਕਟਰ ਕਿਰਾਏ ਤੇ ਗਏ ਵੇ ਆ, ਕੁਝ ਆਪਣੇ ਆਪ ਦੇ ਘਰੇ ਚੱਲੀ ਜਾਂਦੇ ਪੰਜ ਚਾਰ ਟਰੈਕਟਰ।
ਠੀਕ ਹੈ ਬਈ। ਠੀਕ ਹੈ, ਠੀਕ ਹੈ,
ਜਦੋਂ ਮਰਜ਼ੀ ਆਓ, ਅਸੀਂ ਇੱਥੇ ਹੀ ਹੁੰਦਾ ਸਾਡਾ ਬੰਦਾ 24 ਘੰਟੇ।
ਠੀਕ ਹੈ ਬਈ। ਆ ਓਰੀਜਨਲ ਸਾਰਾ ਟਰੈਕਟਰ ਹੈ।
ਮਾੜਾ ਮੋਟਾ ਦੇ ਥੱਲੇ ਪੁਰਾਣੀ ਕਾਰਵਾਈ ਹੋਈ ਆ ਕੋਈ।
ਠੀਕ ਹੈ। ਤੇ ਪਾਰਟੀ ਕਿਵੇਂ ਆ ਕਿਸੇ?
ਹਾਂਜੀ ਹਾਂ, ਸੈਕੰਡ ਹੋਊ ਵੀਰੇ।
ਫਸਟ ਸੈਕਿੰਡ। ਠੀਕ ਹੈ। ਤੇ ਨੰਬਰ ਕਿੱਥੋਂ ਬਈ ਇਹਦਾ?
ਹਾਂ, ਨੰਬਰ ਇਹਦਾ PV 30 Muktsar ਦਾ ਜੀ।
PV 30। ਠੀਕ ਹੈ ਬਈ। ਤੇ ਲੈ ਬਈ ਆਪਦਾ ਨੰਬਰ ਬੋਲ ਦਿਓ ਤੁਸੀਂ।
99149 ਜੀ 23993।
99149 23993।
ਹਾਂਜੀ ਹਾਂਜੀ।
ਠੀਕ ਹੈ।
ਇੱਕ ਨੰਬਰ ਹੈਗਾ 88025 404।
88025 404।
ਹਾਂ, ਇੱਕ ਬੰਦਾ ਹੋਰ ਆ ਸਾਡਾ, ਉਹ ਇੱਥੇ ਹੀ ਹੁੰਦਾ, ਉਹ ਤੋਂ ਕੁਝ 93066 66599।
ਠੀਕ। ਹੂੰ ਹੂੰ ਠੀਕ ਹੈ ਬਈ।
ਬਾਕੀ ਤੁਸੀਂ ਉਹ ਜਿਹੜਾ ਬੋਰਡ ਤੇ ਨੰਬਰ ਲਿਖਿਆ ਉਹ ਦਿਖਾ ਦਿਓ, 93066 66599।
ਠੀਕ ਹੈ। ਹੂੰ ਹੂੰ ਹੁਣ ਆਪਣੇ ਕੋਲ ਟਰੈਕਟਰ ਕਿੰਨੇ ਖੜੇ ਹੁੰਦੇ ਆ ਮੰਨ ਲਓ ਜੇ ਕੋਈ
ਇਹ ਬੰਦੇ ਨੂੰ ਵੀ ਫੋਨ ਲਾ ਸਕਦੇ ਹੋ ਤੁਸੀਂ, ਆਪਣਾ ਇੱਥੇ ਹੀ ਬੰਦਾ ਹੁੰਦਾ। ਟਰੈਕਟਰ ਅੱਜ ਤਾਂ ਆਪਣੇ ਕੋਲ ਤੁਹਾਡੇ ਸਾਹਮਣੇ 15 ਕੀ ਹੋਣਗੇ, ਉਹ ਟਰੈਕਟਰ ਆਪਣੇ ਕੋਲੇ 40-50 ਟਰੈਕਟਰ ਹਰ ਟਾਈਮ ਹੁੰਦੇ ਹੀ ਹੁੰਦੇ ਆ।
ਸਾਹਮਣੇ? ਹਾਂ, 15 ਕੀ ਹੋਣਗੇ। ਠੀਕ ਹੈ। ਜਦੋਂ ਬਾਈਆਂ ਕੋਲੇ 14-15 ਟਰੈਕਟਰ ਖੜੇ ਉਸ ਟਾਈਮ, ਤੇ ਬਾਈਆਂ ਦਾ ਆਪਾਂ ਕਨੈਕਟ ਨੰਬਰ ਆਪਣੀ ਸਕਰੀਨ ਤੇ ਚੱਲ ਰਿਹਾ, ਤੇ ਬਾਈਆਂ ਨਾਲ ਕੰਟੈਕਟ ਕਰਕੇ ਤੁਸੀਂ ਟਰੈਕਟਰ ਲਿਜਾ ਸਕਦੇ ਹੋ। ਤੇ ਸੱਜਣੋ, ਸਾਡੀ ਇਹੋ ਜਿਹੀ ਵੀਡੀਓ ਟਰੈਕਟਰ ਰਿਲੇਟਡ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਸੱਜਣੋ। ਇੱਕ ਟਰੈਕਟਰ ਹੋਰ ਆ ਗਿਆ ਆਪਣੇ ਕੋਲ, newholland36 ਦੀ 2002 ਮਾਡਲ ਹੈ, PV number ਹੈ, ਤੇ ਟਰੈਕਟਰ ਸਾਰਾ ਓਰੀਜਨਲ ਸੱਜਣੋ, ਤੁਸੀਂ ਦੇਖ ਸਕਦੇ ਹੋ ਇੰਜਨ ਉਂਜਨ ਬੱਗੇ ਰਿੰਬਾ ਰੁੰਬਾ ਤੇ ਮਾਰਦੇ ਕੈਮਰਾ। ਤੇ ਸੱਜਣੋ, ਚਾਰੇ ਟਾਇਰ ਨਵੇਂ ਇਹਦੇ BKT ਦੇ ਪਾਏ ਹੋਏ ਹੈਗੇ।
ਹਜੇ ਤੱਕ ਆ ਵੀ
ਆ ਵੀ ਉਵੇਂ ਹੈ। ਤੇ ਫਸਟ ਕੁਆਲਿਟੀ ਹੈ ਸੱਜਣੋ, ਇਹ ਟਰੈਕਟਰ ਸਾਰਾ ਓਰੀਜਨਲ। ਬਾਕੀ ਰਿੰਬਾ ਰੁੰਬਾ ਦੇ ਟੁੱਪਾ ਟੱਪ ਤੇ ਮਾਰਦੇ ਕੈਮਰਾ ਦੇ।
ਤੇ ਸੱਜਣੋ, ਬਾਈਆਂ ਨੇ ਡਿਮਾਂਡ ਕੀਤੀ ਆ 3.15 ਬਾਈ, ਬਾਕੀ ਕਹਿੰਦੇ ਮੌਕੇ ਤੇ ਮਾਣ ਤਾਨ ਹੋ ਜੂਗਾ। ਬਾਕੀ ਜਿਹੜਾ ਵੀਡੀਓ ਦੇਖ ਕੇ ਆਊਗਾ। ਤੇ ਬਾਕੀ ਟਰੈਕਟਰ ਦੀ ਕੰਡੀਸ਼ਨ ਤੁਹਾਡੇ ਸਾਹਮਣੇ, ਸਾਰਾ ਜੈਨੂਅਨ ਟਰੈਕਟਰ ਆ, ਬਹੁਤ ਸੋਹਣਾ ਟਰੈਕਟਰ ਵੱਜਣ ਲੱਗੇ। ਸੈਂਟਰ ਗੇਅਰ ਆ ਸੱਜਣੋ ਇਹ।
ਸੈਂਟਰ ਗੇਅਰ ਦੀ ਡਿਮਾਂਡ ਹੀ ਬਹੁਤ ਹੈ।
ਹੂੰ ਹੂੰ।